ਸਤਿ ਸ੍ਰੀ ਅਕਾਲ ਜੀ, ਅ, ਮੁੜ ਤੋਂ ਸਵਾਗਤ ਹੈ Facebook page, YouTube channel Punjabi Bank Buddy ਤੇ। ਇੱਕ ਹੋਰ ਅ, ਬਹੁਤ ਹੀ ਫਾਇਦੇਮੰਦ ਵੀਡੀਓ, ਇਨਫੋਰਮੇਟਿਵ ਵੀਡੀਓ ਲੈ ਕੇ ਆਏ ਹਾਂ। ਅ, ਅੱਜ ਦਾ ਜੋ ਟੌਪਿਕ ਹੈਗਾ, ਉਹ ਹੈਗਾ ਜੀ K Y C। ਅ, ਇਹਦਾ ਫੁੱਲ ਫਾਰਮ ਹੈ ਜੀ ਨੋ your customer. ਤੁਸੀਂ ਅਕਸਰ ਬੈਂਕ ਦੇ ਵਿੱਚ ਜਾਂਦੇ ਹੋ, ਤੁਹਾਨੂੰ ਜਿਨ੍ਹਾਂ ਦੇ ਪੁਰਾਣੇ ਖਾਤੇ ਨੇ, ਅ, ਤੁਹਾਨੂੰ ਪੁੱਛਿਆ ਜਾਂਦਾ ਹੈ ਕਿ ਅ, ਤੁਹਾਡੀ ਰੀ K Y C ਹੋਣ ਵਾਲੀ ਹੈ, K Y C update ਹੋਣ ਵਾਲੀ ਹੈ ਜਾਂ ਨਵਾਂ ਖਾਤਾ ਖੁਲਾਉਣਾ ਹੈ, ਤੁਸੀਂ K Y C ਦੇ ਵਿੱਚ ਕਿਹੜੇ ਡਾਕੂਮੈਂਟ ਦਿਓਗੇ? ਤਾਂ K Y C bank ਕਿਉਂ ਕਰਦੇ ਨੇ? K Y C ਕਿਉਂ ਜ਼ਰੂਰੀ ਹੈ? ਸਾਰਿਆਂ ਨੂੰ ਪਹਿਲਾਂ ਤਾਂ K Y C ਇਸ ਕਰਕੇ ਜ਼ਰੂਰੀ ਹੈ, ਬੈਂਕ ਦੇ ਵਿੱਚ ਜਿਹੜਾ ਬੰਦਾ ਅਕਾਊਂਟ ਓਪਨ ਕਰਵਾ ਰਿਹਾ ਹੈ, ਉਹਦੀ ਬੈਂਕ ਕੋਲੇ ਆਥੈਂਟੀਕੇਟਡ ਪਛਾਣ ਹੋਣੀ ਬੜੀ ਜ਼ਰੂਰੀ ਹੈ। ਪਹਿਲੇ ਤਾਂ ਇਸ ਕੰਮ ਲਈ ਰੀ K Y C, sorry, ਇਸ ਕੰਮ ਲਈ K Y C ਹੁੰਦੀ ਹੈ। ਪਹਿਲਾ ਇਹਦਾ K Y C ਦਾ ਰਿਕੁਆਇਰਮੈਂਟ ਇਹ ਹੈ। ਦੂਸਰਾ, ਬੈਂਕ K Y C ਕਰਦੇ ਨੇ ਤਾਂ ਜੋ ਉਹ ਅ, ਕੋਈ ਫਿਊਚਰ ਦੇ ਵਿੱਚ ਹੋਣ ਵਾਲੀਆਂ ਟ੍ਰਾਂਜੈਕਸ਼ਨਸ, ਗਲਤ ਕਿਸਮ ਦੀ ਟ੍ਰਾਂਜੈਕਸ਼ਨ, ਕੋਈ ਟੈਰਰ ਫੰਡਿੰਗ ਰਿਲੇਟਡ ਟ੍ਰਾਂਜੈਕਸ਼ਨ, ਕੋਈ ਟੈਕਸ ਦੀ ਚੋਰੀ ਦੇ ਰਿਲੇਟਡ ਟ੍ਰਾਂਜੈਕਸ਼ਨ ਕਿਸੇ ਖਾਤੇ ਦੇ ਵਿੱਚ ਹੋ ਗਈ, ਤੇ ਉਹ ਬੈਂਕ ਵਾਲੇ ਜੋ ਰੈਗੂਲੇਟਰੀ ਰੈਗੂਲੇਟਰੀ ਅਥਾਰਟੀਜ਼ ਨੇ, ਉਹ ਬੈਂਕ ਵਾਲੇ ਉਹਨਾਂ ਖਾਤਿਆਂ ਦੇ ਜਿਹੜੇ ਧਾਰਕ ਨੇ, ਹੋਲਡਰ ਨੇ, ਉਹਨਾਂ ਤੱਕ ਆਸਾਨੀ ਦੇ ਨਾਲ ਅਪਰੋਚ ਕਰਾ ਸਕਣ। K Y C ਦੀ ਇੰਪੋਰਟੈਂਸ ਤਾਂ ਵੀ ਹੈ, K Y C ਦੇ ਨਾਲ ਅ, ਜਿਹੜੀ ਇੱਕ ਦੂਜੇ ਕਸਟਮਰ ਇੱਕ ਦੂਜੇ ਦੇ ਨਾਲ ਟ੍ਰਾਂਜੈਕਸ਼ਨ ਕਰਦੇ ਨੇ, ਉਹ ਟਰਸਟ ਡਿਵੈਲਪ ਹੁੰਦਾ ਹੈ। ਮੈਂ ਕਿਸੇ ਨੂੰ ਕੋਈ ਪੈਸਾ ਟ੍ਰਾਂਸਫਰ ਕਰਦਾ ਪਿਆ ਜਾਂ ਕਿਸੇ ਤੋਂ ਮੈਂ ਪੈਸਾ ਲੈਣਾ ਹੈ, ਜੇ ਉਹ ਅਕਾਊਂਟ ਚੱਲਦਾ ਪਿਆ, ਮਤਲਬ ਉਹ K Y C updated ਹੈ। ਕੱਲ੍ਹ ਨੂੰ ਗਲਤ ਸੋਰਸ ਦਾ ਪੈਸਾ ਮੇਰੇ ਅਕਾਊਂਟ ਦੇ ਵਿੱਚ ਪਾਤਾ ਔਰ ਕੋਈ ਮੇਰੇ ਅਗੇਂਸਟ ਕੋਈ ਐਕਸ਼ਨ ਖੜਾ ਹੁੰਦਾ ਹੈ, ਤਾਂ ਮੈਂ ਐਟਲੀਸਟ ਬੈਂਕ ਕੋਲੇ ਜਾ ਕੇ ਜਾਂ ਜੋ ਵੀ ਰੈਗੂਲੇਟਰੀ ਅਥਾਰਟੀਜ਼ ਨੇ ਉਹਨਾਂ ਕੋਲੇ ਜਾ ਕੇ ਮੈਂ ਉਸ ਬੰਦੇ ਦੀ K Y C ਪਛਾਣ ਕਢਾ ਸਕਦਾ ਹਾਂ। ਹੁਣ ਇਹ ਪਛਾਣ ਹੁੰਦੀ ਕਿੱਦਾਂ ਹੈ? ਇਹ ਪਛਾਣ ਹੁੰਦੀ ਹੈ ਜੀ, K Y C ਲਈ ਡਾਕੂਮੈਂਟ ਲਿੱਤੇ ਜਾਂਦੇ ਨੇ। ਜਿਹੜੇ ਬੇਸਿਕ ਡਾਕੂਮੈਂਟ ਹੈਗੇ ਨੇ, ਉਹ ਹੈਗਾ ਜੀ ਕਸਟਮਰ ਦਾ ਪੈਨ ਕਾਰਡ ਤੇ ਕਸਟਮਰ ਦਾ ਆਧਾਰ ਕਾਰਡ।
ਫਿਰ ਆ ਗਿਆ ਜੀ ਕਸਟਮਰ ਦਾ ਪਾਸਪੋਰਟ। ਮੁੱਢਲੇ ਤੌਰ ਤੇ ਇਹ ਡਾਕੂਮੈਂਟ ਨੇ। ਗਵਰਨਮੈਂਟ ਦੁਆਰਾ ਇਸ਼ੂ ਵੋਟਰ ਕਾਰਡ, ਤੁਹਾਡਾ ਡਰਾਈਵਿੰਗ ਲਾਇਸੈਂਸ, ਇਹ ਵੀ K Y C ਲਈ ਮੰਨੇ ਜਾਂਦੇ ਨੇ। ਮੁੱਢਲੇ ਤੌਰ ਤੇ ਤਿੰਨ ਡਾਕੂਮੈਂਟ ਹੁੰਦੇ ਨੇ, ਪੈਨ ਕਾਰਡ, ਆਧਾਰ ਕਾਰਡ ਤੇ ਤੁਹਾਡਾ ਪਾਸਪੋਰਟ। ਇਹ ਹਰੇਕ ਬੈਂਕ ਕੋਲੇ ਹੁੰਦਾ। ਹੁਣ ਹੁੰਦਾ ਕੀ ਹੈ, ਮੰਨ ਲਓ ਮੇਰਾ ਖਾਤਾ ਪੰਜ ਸਾਲ ਪੁਰਾਣਾ ਹੈ, ਛੇ ਸਾਲ ਪੁਰਾਣਾ ਹੋ ਗਿਆ, ਮੈਂ ਐਡਰੈਸ ਚੇਂਜ ਕਰ ਲਿਆ, ਠੀਕ ਹੈ। ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਹਰੇਕ ਬੰਦੇ ਦਾ ਫਰਜ਼ ਬਣਦਾ ਕਿ ਜਦੋਂ ਵੀ ਬੰਦਾ ਕੋਈ ਆਪਣਾ ਐਡਰੈਸ ਚੇਂਜ ਕਰਦਾ ਹੈ, ਉਹਦੇ ਆਧਾਰ ਕਾਰਡ ਤੇ ਐਡਰੈਸ ਚੇਂਜ ਤੁਸੀਂ ਕਰਵਾ ਲਿਆ, ਉਹਨੂੰ ਬੈਂਕ ਦੇ ਵਿੱਚ ਜ਼ਰੂਰ ਅਪਡੇਟ ਕਰਵਾਓ। ਨਹੀਂ ਤਾਂ ਬੈਂਕ ਕੋਲੇ ਆਰ ਬੀ ਆਈ ਨੇ ਇੱਕ ਪ੍ਰੋਸੈਸ ਕੀਤਾ ਹੋਇਆ ਜੀ, ਜਿਹਨੂੰ ਆਪਾਂ ਕਹਿੰਦੇ ਆ ਜੀ ਰੀ K Y C। ਮਤਲਬ ਜਿਹੜੀ K Y C ਤੁਸੀਂ ਖਾਤਾ ਖੁਲ੍ਹਾਉਣ ਦੇ ਟਾਈਮ ਤੇ ਦਿੱਤੀ ਸੀ, ਉਸ ਨੂੰ ਦੁਬਾਰਾ ਤੁਸੀਂ ਦੇਣਾ ਹੈਗਾ। ਉਹਦੇ ਵਿੱਚ ਆਰ ਬੀ ਆਈ ਨੇ ਡਿਸਾਈਡ ਕੀਤਾ ਹੋਇਆ ਕਿ ਖਾਤੇ ਦੇ ਵਿੱਚ ਟ੍ਰਾਂਜੈਕਸ਼ਨ ਆ, ਉਸ ਬੰਦੇ ਦਾ ਕੀ ਪ੍ਰੋਫਾਈਲ ਹੈ, ਕਿੱਦਾਂ ਦੀ ਉਹ ਬੰਦਾ ਕੰਮ ਕਰਦਾ। ਉਹਦੇ ਵਿੱਚ ਉਹਦੇ ਅਕੋਰਡਿੰਗ ਆਰ ਬੀ ਆਈ ਨੇ ਲੋ ਰਿਸਕ, ਹਾਈ ਰਿਸਕ ਤੇ ਮੀਡੀਅਮ ਰਿਸਕ ਅਕਾਊਂਟ ਕੈਟਾਗਰਾਈਜ਼ ਕੀਤੇ ਹੁੰਦੇ ਨੇ। ਜਿਹੜੇ ਤਾਂ ਅਕਾਊਂਟ ਕੈਟਾਗਰਾਈਜ਼ ਕੀਤੇ ਨੇ ਲੋ ਰਿਸਕ, ਉਹਨਾਂ ਦੇ ਵਿੱਚ ਜਨਰਲੀ ਛੋਟੀਆਂ ਟ੍ਰਾਂਜੈਕਸ਼ਨਸ ਹੁੰਦੀਆਂ ਨੇ। ਉਹਨਾਂ ਦੀ ਜਿਹੜੀ ਰੀ K Y C ਹੈ, ਉਹ ਦਸ ਸਾਲ ਬਾਅਦ ਕਰਵਾਉਣੀ ਜ਼ਰੂਰੀ ਹੈ ਐਜ਼ ਪਰ ਆਰ ਬੀ ਆਈ। ਫਿਰ ਜਿਹੜੇ ਲੋ ਰਿਸਕ ਅਕਾਊਂਟ ਹੋ ਗਏ, ਉਹਨਾਂ ਦੀ ਹੁੰਦੀ ਹੈ ਜੀ ਅੱਠ ਸਾਲ ਬਾਅਦ। ਜਿਹੜੇ ਹਾਈ ਰਿਸਕ ਅਕਾਊਂਟ ਨੇ, ਜਿਨ੍ਹਾਂ ਦੇ ਵਿੱਚ ਟ੍ਰਾਂਜੈਕਸ਼ਨ ਬਹੁਤ ਵੱਡੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਟ੍ਰਾਂਜੈਕਸ਼ਨਸ ਹੁੰਦੀਆਂ ਨੇ, ਉਹ ਕਸਟਮਰ ਦਾ ਪ੍ਰੋਫਾਈਲ ਵੀ ਇਹੋ ਜਿਹਾ ਹੈ, ਮਲਟੀ ਲੋਕੇਸ਼ਨ ਤੋਂ ਬਿਜ਼ਨਸ ਕਰਦਾ ਹੈ, ਮੇਬੀ ਬਾਹਰ ਇੰਪੋਰਟ ਐਕਸਪੋਰਟ ਦਾ ਜਾਂ ਹੋਰ ਇਹੋ ਜਿਹੀ ਟ੍ਰਾਂਜੈਕਸ਼ਨ, ਹੈਵੀ ਟ੍ਰਾਂਜੈਕਸ਼ਨ ਜੋ ਹੁੰਦੀਆਂ ਨੇ, ਉਹਨਾਂ ਦੀ ਰੀ K Y C ਹਰ ਦੋ ਸਾਲ ਬਾਅਦ ਬੈਂਕ ਨੂੰ ਕਰਨੀ ਹੁੰਦੀ ਹੈ ਤੇ ਬੈਂਕ ਨੂੰ ਉਹ K Y C ਦੇ ਅਪਡੇਟਡ ਡਾਕੂਮੈਂਟ ਦੇਣੇ ਹੁੰਦੇ ਨੇ। ਬੈਂਕ ਰੀ K Y C ਕਰਵਾਉਣ ਲਈ, ਮੰਨ ਲਓ ਮੇਰਾ ਅੱਜ ਅਕਾਊਂਟ ਰੀ K Y C ਲਈ ਡਿਊ ਹੋ ਗਿਆ, ਹਰੇਕ ਬੈਂਕ ਮਹੀਨੇ ਦਾ, ਨੱਬੇ ਦਿਨ ਦਾ, ਸੱਠ ਦਿਨ ਦਾ ਟਾਈਮ ਪੀਰੀਅਡ ਦਿੰਦਾ ਹੈ ਕਿ ਉਸ ਪੀਰੀਅਡ ਦੇ ਵਿੱਚ ਕਸਟਮਰ ਨੂੰ ਇੰਟੀਮੇਟ ਕੀਤਾ ਜਾਂਦਾ ਕਿ ਭਾਈ ਸਾਹਿਬ, ਤੁਹਾਡੀ ਰੀ K Y C ਡਿਊ ਹੈ। ਵੱਖਰੋ ਵੱਖਰੇ ਮੋਡ ਹੁੰਦੇ ਨੇ ਰੀ K Y C। ਤੁਸੀਂ ਤੁਹਾਨੂੰ ਐਸ ਐਮ ਐਸ ਵੀ ਆਉਂਦਾ ਹੈ, WhatsApp ਤੇ ਵੀ ਆਉਂਦੇ ਨੇ ਅਲਰਟ, ਨੈਟ banking ਤੇ, ਤੁਹਾਡੀ ਮੋਬਾਈਲ banking ਐਪ ਤੇ ਅਲਰਟ ਆਉਂਦੇ ਨੇ ਕਿ ਤੁਸੀਂ ਰੀ K Y C ਆਪਦੀ ਪੂਰੀ ਕਰੋ। ਜੇ ਉਸ ਟਾਈਮ ਪੀਰੀਅਡ, ਜੋ ਬੈਂਕ ਨੇ ਉਹ ਟਾਈਮ ਪੀਰੀਅਡ ਦਿੱਤਾ ਹੁੰਦਾ, ਉਹਦੇ ਵਿੱਚ ਜੇ ਤੁਸੀਂ ਰੀ KYC ਨਹੀਂ ਕਰਦੇ ਤਾਂ ਤੁਹਾਡਾ ਅਕਾਊਂਟ ਟੈਂਪਰੇਰੀ ਸਸਪੈਂਡ ਕਰ ਦਿੰਦੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਜੀ ਫਰੀਜ਼ ਲਾਉਣਾ। ਤੁਸੀਂ ਉਹਦੇ ਵਿੱਚ ਫਿਰ ਲੈਣ ਦੇਣ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਤੁਹਾਡੀ KYC update ਨਹੀਂ ਹੋਏਗੀ ਦੁਬਾਰਾ ਤੋਂ। ਰੀ KYC update ਕਰਨ ਲਈ ਤੁਸੀਂ ਬੈਂਕ ਜਾ ਸਕਦੇ ਹੋ ਜਿੱਥੇ ਤੁਹਾਡਾ ਖਾਤਾ ਹੈ। ਦੂਸਰਾ, ਤੁਸੀਂ ਆਨਲਾਈਨ ਰੀ KYC update ਕਰ ਸਕਦੇ ਹੋ। ਹਰੇਕ ਬੈਂਕ ਦਾ ਜਿਹੜਾ ਮੋਬਾਈਲ banking ਦਾ ਪੋਰਟਲ ਹੈ ਜਾਂ ਨੈਟ banking ਦਾ ਪੋਰਟਲ ਹੈ, ਉਹਦੇ ਵਿੱਚ ਇਹ ਸਹੂਲਤ ਹੁੰਦੀ ਹੈ, ਤੁਸੀਂ ਉੱਥੋਂ ਅਪਡੇਟ ਕਰ ਸਕਦੇ ਹੋ। ਤੀਸਰਾ ਹੁੰਦਾ ਜੀ, ਤੁਸੀਂ ਵੀਡੀਓ ਰੀ KYC ਵੀ ਕਰ ਸਕਦੇ ਹੋ। ਉਹ ਵੀ ਬੈਂਕਾਂ ਦਾ ਆਪਣੋ ਆਪਣਾ ਸਿਸਟਮ ਹੁੰਦਾ, ਜਿਹਦੇ ਵਿੱਚ ਤੁਸੀਂ ਵੀਡੀਓ ਦੇ ਥਰੂ ਵੀ ਅਪਡੇਟ ਕਰ ਸਕਦੇ ਹੋ। ਤੇ ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਜਦੋਂ ਵੀ ਕੋਈ ਮੈਸੇਜ ਆਵੇ ਕਿ ਤੁਹਾਡੀ ਰੀ KYC ਡਿਊ ਹੈ, ਤੁਸੀਂ ਬੈਂਕ ਨੂੰ ਅਪਰੋਚ ਕਰੋ, ਦੂਸਰੇ ਜਿਹੜੇ ਆਨਲਾਈਨ ਮੋਡਸ ਨੇ ਉਹਨਾਂ ਦਾ ਯੂਜ਼ ਕਰੋ ਤੇ ਆਪਣੀ KYC ਨੂੰ ਅਪਡੇਟ ਜ਼ਰੂਰ ਕਰੋ। ਇਹਦੇ ਵਿੱਚ ਤੁਹਾਡਾ ਵੀ ਬੈਨੀਫਿਟ ਹੈ, ਇਹਦੇ ਵਿੱਚ ਮੁਲਕ ਦਾ ਵੀ ਬੈਨੀਫਿਟ ਹੈ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ, ਇਨਫੋਰਮੇਟਿਵ ਲੱਗੀ, ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਸਪੋਰਟ ਕਰੋ। ਮਿਲਦੇ ਹਾਂ ਜੀ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।